ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ, ਨਵੀਂ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਪਿਛਲੇ ਦਿਨੀ ਪੱਤਰਕਾਰਤਾ ਦਾ ਜਾਣਿਆ ਪਛਾਣਿਆ ਤੇ ਭਰੋਸੇਯੋਗ ਨਾਮ B B C, British Broadcasting Company, ਇਹਨਾਂ ਵੱਲੋਂ ਇੱਕ ਡਾਕੂਮੈਂਟਰੀ ਬਣਾਈ ਗਈ ਸੀ ਸਿੱਧੂ ਮੂਸੇਵਾਲਾ ਬਾਰੇ। ਉਸ ਡਾਕੂਮੈਂਟਰੀ ਨੂੰ ਲੈ ਕੇ ਉਸ ਨੂੰ ਜਾਰੀ ਕਰਨ ਤੋਂ ਪਹਿਲਾਂ ਹੀ ਇੱਕ ਵਿਵਾਦ ਖੜਾ ਹੋ ਜਾਂਦਾ ਹੈ। ਵਿਵਾਦ ਇਸ ਕਰਕੇ ਹੋਇਆ ਕਿ ਸਿੱਧੂ ਦੇ ਪਿਤਾ ਬਲਕੌਰ ਸਿੰਘ ਨੇ bbc ਨੂੰ ਲੀਗਲ ਨੋਟਿਸ ਭੇਜਿਆ ਸੀ। ਮੁੰਬਈ ਦੇ ਪੁਲਿਸ ਕਮਿਸ਼ਨਰ ਨੂੰ ਚਿੱਠੀ ਵੀ ਲਿਖੀ ਗਈ ਸੀ ਕਿ ਇਸ ਡਾਕੂਮੈਂਟਰੀ ਦੇ ਰਿਲੀਜ਼ ਹੋਣ ਤੇ ਰੋਕ ਲਾਈ ਜਾਵੇ। ਇਤਰਾਜ਼ ਸੀ ਕਿ ਸਾਡੀ ਮਨਜ਼ੂਰੀ ਤੋਂ ਬਿਨਾਂ, ਸਾਤੋਂ ਪੁੱਛੇ ਬਗੈਰ ਇਹ ਡਾਕੂਮੈਂਟਰੀ ਬਣਾਈ ਗਈ ਹੈ, ਪਰਿਵਾਰ ਦੀ ਇਜਾਜ਼ਤ ਤੋਂ ਬਿਨਾਂ ਕੁਝ ਫੋਟੋਆਂ ਦਾ ਇਸਤੇਮਾਲ ਕੀਤਾ ਗਿਆ ਹੈ, ਅਦਾਲਤ ਦੇ ਵਿੱਚ ਚੱਲ ਰਹੇ ਕੇਸ ਤੇ ਪ੍ਰਭਾਵ ਪੈ ਸਕਦਾ ਹੈ। ਇਹ ਸਾਰਾ ਕੁਝ ਉਹਨਾਂ ਵੱਲੋਂ ਜਿਹੜੇ ਸ਼ਿਕਵੇ ਨੇ ਉਹ ਜ਼ਾਹਿਰ ਕੀਤੇ ਗਏ ਸੀ। ਇਹਨਾਂ ਨੂੰ ਗਰਾਊਂਡ ਬਣਾਇਆ ਗਿਆ ਸੀ ਕਿ ਇਸ ਡਾਕੂਮੈਂਟਰੀ ਤੇ ਬੈਨ ਲੱਗਣਾ ਚਾਹੀਦਾ ਹੈ, ਇਸ ਨੂੰ ਰਿਲੀਜ਼ ਕਰਨ ਦੀ ਇਜਾਜ਼ਤ ਨਹੀਂ ਮਿਲਣੀ ਚਾਹੀਦੀ। ਹੁਣ ਕਹਿਣ ਵਾਲੇ ਕਹਿਣਗੇ ਕਿ ਪਰਿਵਾਰ ਦਾ ਹੱਕ ਹੈ ਇਤਰਾਜ਼ ਕਰਨ ਦਾ, ਕਾਨੂੰਨੀ ਰਾਹ ਅਖਤਿਆਰ ਕਰਨ ਦਾ ਵੀ, ਜੋ ਕਿ ਬਲਕੌਰ ਸਿੰਘ ਨੇ ਮਾਨਸਾ ਦੀ ਅਦਾਲਤ ਦੇ ਵਿੱਚ ਕੇਸ ਕਰਕੇ ਆਪਣਾ ਕਾਨੂੰਨੀ ਹੱਕ ਜਿਹੜਾ ਹੈ ਉਹ ਜਤਾਇਆ ਹੈ, ਉਹਨਾਂ ਨੂੰ ਪੂਰਾ ਅਧਿਕਾਰ ਸੀ। ਦੂਜੇ ਪਾਸੇ ਵਾਲੇ ਵੀ ਕਹਿਣਗੇ ਕਿ bbc ਦਾ ਵੀ ਇਹ ਹੱਕ ਹੈ ਕਿ ਜੋ ਇਨਵੈਸਟੀਗੇਟਿਵ ਜਰਨਲਿਜ਼ਮ ਦੇ ਚੱਲਦਿਆਂ ਉਹਨਾਂ ਵੱਲੋਂ ਮਿਹਨਤ ਕੀਤੀ ਗਈ ਹੈ, ਦੁਨੀਆ ਦੇ ਸਾਹਮਣੇ ਉਸ ਨੂੰ ਲਿਆਉਣ ਦਾ ਉਹਨਾਂ ਦਾ ਹੱਕ ਹੈ, ਉਹਨਾਂ ਨੂੰ ਇਸ ਹੱਕ ਤੋਂ ਰੋਕਿਆ ਨਹੀਂ ਜਾਣਾ ਚਾਹੀਦਾ। ਇਸੇ ਕਰਕੇ ਉਹਨਾਂ ਨੇ ਵੀ YouTube ਤੇ ਆਪਣੀ ਡਾਕੂਮੈਂਟਰੀ ਰਿਲੀਜ਼ ਕਰ ਦਿੱਤੀ, ਅਪਲੋਡ ਕਰ ਦਿੱਤੀ। ਹੁਣ ਵੀਰਵਾਰ ਨੂੰ ਮਾਨਸਾ ਦੀ ਅਦਾਲਤ ਦੇ ਵਿੱਚ ਕੇਸ ਜਿਹੜਾ ਬਲਕੌਰ ਸਿੰਘ ਵੱਲੋਂ ਦਾਇਰ ਕੀਤਾ ਗਿਆ ਸੀ, ਉਹਦੀ ਸੁਣਵਾਈ ਹੋ ਰਹੀ ਸੀ। bbc ਵੱਲੋਂ ਚੰਡੀਗੜ੍ਹ ਤੋਂ ਤਿੰਨ ਵਕੀਲਾਂ ਦਾ ਇੱਕ ਪੈਨਲ ਪੇਸ਼ ਹੁੰਦਾ ਹੈ ਤੇ ਪੇਸ਼ ਹੋ ਕੇ ਉਹ ਕਹਿੰਦੇ ਨੇ ਕਿ ਪਰਿਵਾਰ ਵੱਲੋਂ ਡਾਕੂਮੈਂਟਰੀ ਤੇ ਜਾਂ ਜਿਹੜੀ ਦਸਤਾਵੇਜ਼ੀ ਬਣਾਈ ਗਈ ਹੈ ਉਸ ਦੇ ਉੱਪਰ ਜੋ ਵੀ ਇਤਰਾਜ਼ ਉਠਾਏ ਗਏ ਨੇ, ਉਹਨਾਂ ਇਤਰਾਜ਼ਾਂ ਦਾ ਜਵਾਬ bbc ਵੱਲੋਂ ਦਿੱਤਾ ਜਾਏਗਾ। ਇਸ ਲਈ ਅਦਾਲਤ ਵੱਲੋਂ ਉਹਨਾਂ ਵੱਲੋਂ ਸਮਾਂ ਮੰਗਿਆ ਕਿ ਸਾਨੂੰ ਥੋੜਾ ਸਮਾਂ ਦਿੱਤਾ ਜਾਵੇ, ਅਸੀਂ ਇਕੱਲੀ ਇਕੱਲੀ ਗੱਲ ਦਾ ਜਵਾਬ ਦੇਵਾਂਗੇ। ਅਦਾਲਤ ਨੇ ਅਗਲੀ ਸੁਣਵਾਈ ਜਿਹੜੀ ਹੈ ਸੋਲਾਂ ਜੂਨ ਦੀ ਤਰੀਕ ਪਾ ਦਿੱਤੀ ਹੈ। ਉਹਨਾਂ ਨੂੰ ਸਮਾਂ ਦੇ ਦਿੱਤਾ ਗਿਆ ਹੈ ਕਿ ਤੁਸੀਂ ਆਪਣਾ ਜਵਾਬ ਦਾਖਲ ਕਰੋ। ਮੂਸੇਵਾਲਾ ਪਰਿਵਾਰ ਵੱਲੋਂ ਮਾਨਸਾ ਦੇ ਐਡਵੋਕੇਟ ਸਤਿੰਦਰਪਾਲ ਸਿੰਘ ਮਿੱਤਲ ਜਿਹੜੇ ਨੇ ਉਹ ਪੇਸ਼ ਹੁੰਦੇ ਨੇ। ਦਾਇਰ ਪਟੀਸ਼ਨ ਦੇ ਵਿੱਚ ਡਾਕੂਮੈਂਟਰੀ ਤੇ ਰੋਕ ਲਾਉਣ ਦੀ ਮੰਗ ਜਿਹੜੀ ਹੈ ਉਹ ਕੀਤੀ ਗਈ ਸੀ, ਪਰ ਬਲਕੌਰ ਸਿੰਘ ਨੇ ਕਿਹਾ ਕਿ bbc ਨੇ ਮੁਨਾਫੇ ਦੇ ਲਈ ਇਤਰਾਜ਼ ਦੇ ਬਾਵਜੂਦ ਦਸਤਾਵੇਜ਼ੀ ਰਿਲੀਜ਼ ਕਰ ਦਿੱਤੀ ਹੈ। ਕੀ ਹੈ ਉਸ bbc ਦੀ ਡਾਕੂਮੈਂਟਰੀ ਵਿੱਚ, ਕੀ ਦਿਖਾਇਆ ਗਿਆ ਹੈ, ਕੀ ਨਵਾਂ ਹੈ, ਕੀ ਇਤਰਾਜ਼ਯੋਗ ਹੈ? ਇਹ ਸਵਾਲ ਸਾਰਿਆਂ ਦੇ ਸਾਹਮਣੇ ਹਨ। ਬਹੁਤੇ ਲੋਕਾਂ ਨੇ ਤਾਂ ਇਹ ਡਾਕੂਮੈਂਟਰੀ ਦੇਖ ਵੀ ਲਈ ਹੋਵੇਗੀ ਤੇ ਹੁਣ ਤੱਕ ਸਭ ਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਉਸ ਦੇ ਵਿੱਚ ਕੀ ਦਿਖਾਇਆ ਗਿਆ ਹੈ ਡਾਕੂਮੈਂਟਰੀ ਦੇ ਵਿੱਚ? ਇਹ ਵੀ ਪਤਾ ਲੱਗ ਗਿਆ ਹੋਵੇਗਾ ਜਿਨ੍ਹਾਂ ਨੇ ਦੇਖੀ ਹੈ ਕਿ ਕੁਝ ਖਾਸ ਨਵਾਂ ਇਸ ਡਾਕੂਮੈਂਟਰੀ ਦੇ ਵਿੱਚ ਨਹੀਂ ਕਿਹਾ ਗਿਆ ਹੈ ਜੋ ਕਿ ਪਹਿਲਾਂ ਸਭ ਨੂੰ ਪਤਾ ਨਾ ਹੋਵੇ ਜਾਂ ਮੀਡੀਆ ਦੇ ਵਿੱਚ ਜੋ ਪਹਿਲਾਂ ਨਾ ਆਇਆ ਹੋਵੇ। ਇਹ ਸਾਰਾ ਕੁਝ ਮੀਡੀਆ ਦੇ ਵਿੱਚ ਆਲਰੇਡੀ ਸਭ ਨੂੰ ਪਤਾ ਹੈ, ਸਾਰਿਆਂ ਨੇ ਸੁਣਿਆ ਹੋਇਆ ਹੈ, ਸਾਰਿਆਂ ਨੇ ਦੇਖਿਆ ਹੋਇਆ ਹੈ। ਗੋਲਡੀ ਬਰਾੜ ਵੱਲੋਂ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਸੀ। ਕਿਉਂ ਕਤਲ ਹੋਇਆ ਸੀ, ਇਹ ਵੀ ਸਾਫ਼ ਕਰ ਦਿੱਤਾ ਗਿਆ ਸੀ। ਬੰਬੀਹਾ ਗੈਂਗ, ਵਿੱਕੀ ਮਿੱਡੂਖੇੜਾ, ਸ਼ਗਨਪ੍ਰੀਤ, ਕਬੱਡੀ ਟੂਰਨਾਮੈਂਟ, ਉਗਰਾਹੀ, ਪੰਜਾਬੀ ਮਿਊਜ਼ਿਕ ਇੰਡਸਟਰੀ ਤੇ ਗੈਂਗਸਟਰਾਂ ਦਾ ਪੈਸਾ, ਇਹ ਸਾਰਾ ਕੁਝ ਵੀ ਸਾਰਿਆਂ ਦੇ ਸਾਹਮਣੇ ਪਹਿਲਾਂ ਹੀ ਆਇਆ ਹੋਇਆ ਹੈ। ਕੁਝ ਵੀ ਨਵਾਂ ਇਸ ਡਾਕੂਮੈਂਟਰੀ ਜਾਂ ਇਸ ਦਸਤਾਵੇਜ਼ੀ ਦੇ ਵਿੱਚ bbc ਵੱਲੋਂ ਨਹੀਂ ਦਿਖਾਇਆ ਗਿਆ, ਨਹੀਂ ਪੇਸ਼ ਕੀਤਾ ਗਿਆ। ਜੇ ਕੁਝ ਨਵਾਂ ਹੈ ਤਾਂ ਉਹ ਇਹ ਹੈ ਕਿ ਗੋਲਡੀ ਬਰਾੜ ਦੇ ਮੂੰਹੋਂ ਇਹ ਕਹਿਣਾ ਕਿ ਸਿੱਧੂ ਮੂਸੇਵਾਲਾ ਲਾਰੈਂਸ ਬਿਸ਼ਨੋਈ ਦੇ ਸੰਪਰਕ ਦੇ ਵਿੱਚ ਸੀ, ਸੰਪਰਕ ਇਹਨਾਂ ਦਾ ਕੈਨੇਡਾ ਦੇ ਵਿੱਚ ਹੀ ਹੋ ਗਿਆ ਸੀ। ਸਿੱਧੂ ਲਾਰੈਂਸ ਬਿਸ਼ਨੋਈ ਨੂੰ ਪਾਲਿਸ਼ ਮਾਰਨ, ਮਤਲਬ ਉਹਦੀ ਖੁਸ਼ਾਮਦੀ ਕਰਨ ਦੀ ਕੋਸ਼ਿਸ਼ ਕਰਨ ਦੇ ਲਈ ਉਹ ਗੁੱਡ ਮਾਰਨਿੰਗ ਤੇ ਗੁੱਡ ਨਾਈਟ ਦੇ ਮੈਸੇਜ ਤੱਕ ਭੇਜਦਾ ਰਹਿੰਦਾ ਸੀ। ਜਿਵੇਂ ਕਿ ਆਪਾਂ ਆਮ ਤੌਰ ਤੇ ਦੇਖਦੇ ਹਾਂ ਕਈ ਲੋਕ ਅਜਿਹਾ ਵਰਤਾਵਾ ਦਿਖਾਉਂਦੇ ਨੇ, ਉਹੀ ਗੋਲਡੀ ਵੱਲੋਂ ਕਿਹਾ ਗਿਆ ਕਿ ਸਿੱਧੂ ਮੂਸੇਵਾਲਾ ਵੀ ਲਾਰੈਂਸ ਬਿਸ਼ਨੋਈ ਦੀ ਚਾਪਲੂਸੀ ਕਰਨ ਦੇ ਲਈ, ਖੁਸ਼ਾਮਦ ਕਰਨ ਲਈ ਉਹਨੂੰ ਗੁੱਡ ਨਾਈਟ ਤੇ ਗੁੱਡ ਮਾਰਨਿੰਗ ਦੇ ਮੈਸੇਜਸ ਵਗੈਰਾ ਭੇਜਦਾ ਰਹਿੰਦਾ ਸੀ। ਇੱਕ ਹੋਰ ਗੱਲ ਜਿਹੜੀ ਸਿੱਧੂ ਦੇ ਦੋਸਤਾਂ ਦੇ ਦੱਸਣ ਤੋਂ ਸਾਹਮਣੇ ਆਈ ਹੈ, ਉਹ ਇਹ ਹੈ ਕਿ ਜਿਹੜੇ ਤਿੰਨ ਦੋਸਤ ਸੀ ਉਹ ਕੈਨੇਡਾ ਦੇ ਵਿੱਚ ਇਕੱਠੇ ਕੰਮ ਕਰ ਰਹੇ ਹੁੰਦੇ ਹਨ। ਪੈਸੇ ਦਾ ਅਤੇ ਕੌਣ ਕੀ ਕਰੂਗਾ, ਇਹ ਸਾਰੇ ਰੋਲ ਇਹਨਾਂ ਦਾ ਸਾਫ਼ ਬਟਵਾਰਾ ਹੋਇਆ ਹੁੰਦਾ ਹੈ। ਸਾਰਿਆਂ ਨੂੰ ਪਤਾ ਹੁੰਦਾ ਹੈ ਕਿ ਕੌਣ ਕੀ ਕਰੂਗਾ ਤੇ ਕਿੱਥੋਂ ਕਿੰਨੇ ਪੈਸੇ ਆਉਣਗੇ। ਗੀਤਾਂ ਦੀ ਕਮਾਈ ਸਿੱਧੂ ਦੀ ਸੀ ਸਾਰੀ ਦੀ ਸਾਰੀ, ਤੇ ਜਿਹੜੇ ਸ਼ੋਅ ਕਰਦੇ ਸੀ ਉਹ, ਉਹਨਾਂ ਸ਼ੋਆਂ ਦੀ ਕਮਾਈ ਦੋ ਦੋਸਤਾਂ ਦੀ ਹੋਊਗੀ। ਇਹ ਸਾਰਾ ਕੁਝ ਤੈਅ ਹੋਇਆ ਹੋਇਆ ਸੀ, ਕਿਸੇ ਗੱਲ ਦਾ ਕੋਈ ਰੌਲਾ ਨਹੀਂ ਸੀ। ਪਰ ਫੇਰ ਸਿੱਧੂ ਦੇ ਪਿਤਾ ਬਲਕੌਰ ਸਿੰਘ ਦਾ ਦਖਲ ਸ਼ੁਰੂ ਹੋ ਜਾਂਦਾ ਹੈ। ਹਰ ਚੀਜ਼ ਦੇ ਵਿੱਚ, ਕੱਲੇ-ਕੱਲੇ ਪੈਸੇ ਦੇ ਵਿੱਚ, ਕੱਲੇ-ਕੱਲੇ ਖਰਚੇ ਦੇ ਵਿੱਚ ਉਹਦੀ ਦਖਲਅੰਦਾਜ਼ੀ ਸ਼ੁਰੂ ਹੋ ਜਾਂਦੀ ਹੈ। ਉਸ ਕਰਕੇ ਝਗੜੇ ਸ਼ੁਰੂ ਹੋ ਜਾਂਦੇ ਨੇ, ਇਹਨਾਂ ਦੋਸਤਾਂ ਦੇ ਰਾਹ ਵੱਖਰੇ ਵੱਖਰੇ ਹੋ ਜਾਂਦੇ ਨੇ, ਅਲੱਗ-ਅਲੱਗ ਹੋ ਜਾਂਦੇ। ਇਹ ਖੁਲਾਸੇ ਵੀ ਕੋਈ ਬਹੁਤੇ ਵੱਡੇ ਜਾਂ ਬਿਲਕੁਲ ਵੀ ਨਵੇਂ ਨਹੀਂ ਹਨ, ਜ਼ਿਆਦਾਤਰ ਲੋਕ ਵਾਕਫ ਹਨ ਤੇ ਸਮਝਦੇ ਵੀ ਹਨ। ਫੇਰ ਇਹ ਵਿਵਾਦ ਕਿਸ ਗੱਲ ਤੋਂ, ਕਿਉਂ ਵਿਵਾਦ ਹੈ, ਰੌਲਾ ਕੀ ਹੈ? ਸਿੱਧੂ ਦੇ ਪਿਤਾ ਬਲਕੌਰ ਸਿੰਘ ਤੇ ਚਾਚਾ ਚਮਕੌਰ ਸਿੰਘ ਉਹ ਇੱਕ ਅਖਬਾਰ ਨਾਲ ਗੱਲਬਾਤ ਕਰਦੇ ਕਹਿੰਦੇ ਨੇ ਕਿ ਜਦੋਂ ਵਿਦੇਸ਼ੀ ਸਰਕਾਰਾਂ ਤੇ ਭਾਰਤ ਦੀ ਸਰਕਾਰ ਗੋਲਡੀ ਬਰਾੜ ਦੇ ਗੁਪਤ ਟਿਕਾਣੇ ਤੇ ਲੁਕੇ ਹੋਣ ਦੇ ਬਾਰੇ ਬਾਰ-ਬਾਰ ਗੱਲ ਕਰਦੇ ਨੇ, ਉਹ ਬਿਆਨ ਦਿੰਦੇ ਨੇ ਕਿ ਉਹ ਕਿਸੇ ਗੁਪਤ ਥਾਂ ਤੇ ਲੁਕਿਆ ਹੋਇਆ ਹੈ, ਫੇਰ bbc ਨੂੰ ਉਹਨੇ ਇੰਟਰਵਿਊ ਕਿਵੇਂ ਦੇ ਦਿੱਤੀ, ਇਹ ਸਵਾਲ ਖੜ੍ਹਾ ਹੁੰਦਾ।
ਪਹਿਲਾਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਤੇ ਉਹ ਇਤਰਾਜ਼ ਉਠਾ ਚੁੱਕੇ ਹੁੰਦੇ ਹਨ, ਪਰ ਹਜੇ ਤੱਕ ਉਹ ਕੋਈ ਕਹਿੰਦੇ ਕੋਈ ਕਾਰਵਾਈ ਨਹੀਂ ਹੋਈ। ਫਿਰ ਪਰਿਵਾਰ ਕਹਿੰਦਾ ਹੈ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇਸ ਦਸਤਾਵੇਜ਼ੀ ਦੇ ਵਿੱਚ ਇਸ ਨਾ ਇਨਸਾਫ ਨਾ ਮਿਲਣ ਬਾਰੇ ਕੋਈ ਸਵਾਲ ਪੁੱਛਿਆ ਜਾ ਸਕਦਾ ਸੀ, ਜੋ ਕਿ ਨਹੀਂ ਪੁੱਛਿਆ ਗਿਆ। ਗੋਲਡੀ ਬਰਾੜ ਦੇ ਟਿਕਾਣੇ ਬਾਰੇ ਵੀ ਕੋਈ ਖੁਲਾਸਾ ਹੋ ਸਕਦਾ ਸੀ, ਜੋ ਕਿ ਨਹੀਂ ਕੀਤਾ ਗਿਆ। ਹੁਣ ਇਹ ਇਤਰਾਜ਼ ਕਿੰਨੇ ਕੁ ਜਾਇਜ਼ ਹੈ? ਕੀ ਦੁਨੀਆ ਦੇ ਵਿੱਚ ਇਹ ਕੋਈ ਪਹਿਲੀ ਇੰਟਰਵਿਊ ਹੋਈ ਹੈ ਜਿੱਥੇ ਕੋਈ ਭਗੌੜਾ ਜਾਂ ਦੁਨੀਆ ਭਰ ਦਾ ਮੋਸਟ ਵਾਂਟਡ ਕ੍ਰਿਮੀਨਲ ਕਹਿ ਲਓ, ਉਸਨੇ ਕਿਸੇ ਪੱਤਰਕਾਰ ਦੇ ਨਾਲ ਗੱਲਬਾਤ ਕੀਤੀ ਹੋਵੇ? ਇਹ ਜਿਹੜੀ ਡਾਕੂਮੈਂਟਰੀ ਵਿੱਚ ਦਿਖਾਇਆ ਗਿਆ ਹੈ, ਉਹ ਤਾਂ ਸਿਰਫ ਗੋਲਡੀ ਬਰਾੜ ਵੱਲੋਂ ਵੌਇਸ ਨੋਟਸ ਭੇਜੇ ਗਏ ਹਨ। ਮਤਲਬ ਗੋਲਡੀ ਬਰਾੜ ਵੱਲੋਂ ਫੋਨ ਦੇ ਉੱਤੇ ਆਪਣੀ ਆਵਾਜ਼ ਰਿਕਾਰਡ ਕਰਕੇ ਮੈਸੇਜ ਦੇ ਰੂਪ ਦੇ ਵਿੱਚ ਫੋਨ ਤੇ ਹੀ ਭੇਜੀ ਗਈ ਹੈ। ਵੱਡੇ ਵੱਡੇ ਦੁਨੀਆ ਭਰ ਦੇ ਸਭ ਤੋਂ ਖਤਰਨਾਕ ਮੁਜਰਮ ਜਾਂ ਜਿਹੜੇ ਮੋਸਟ ਵਾਂਟਡ ਲੋਕ ਨੇ, ਉਹ ਵੀ ਕੈਮਰਿਆਂ ਦੇ ਸਾਹਮਣੇ ਬੈਠ ਕੇ ਇੰਟਰਵਿਊ ਦੇ ਚੁੱਕੇ ਹਨ। ਇਹ ਤਾਂ ਬਹੁਤ ਮਾਮੂਲੀ ਚੀਜ਼ ਹੈ, ਉਸ ਤੇ ਐਡਾ ਵੱਡਾ ਇਤਰਾਜ਼ ਕਿਉਂ ਚੱਕਿਆ ਜਾ ਰਿਹਾ ਹੈ? ਕੀ ਸਮਝਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਪਤਾ ਨਹੀਂ। ਇਨਸਾਫ ਨਾ ਮਿਲਣ ਦੀ ਜਦੋਂ ਉਹ ਗੱਲ ਕਰਦੇ ਨੇ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦੇ ਉੱਪਰ ਵੀ ਜੇ ਆਪਾਂ ਉਹੀ ਕੇਸ ਲੈ ਲਈਏ ਤਾਂ ਛੇ ਤੋਂ ਵੱਧ ਅਫਸਰ ਸਸਪੈਂਡ ਹੋ ਚੁੱਕੇ ਨੇ, ਡਿਸਮਿਸ ਤੱਕ ਹੋ ਚੁੱਕੇ ਨੇ। ਹਾਈ ਕੋਰਟ ਖੁਦ ਉਸ ਦੇ ਵਿੱਚ ਪੈਰਵਾਈ ਕਰ ਰਹੀ ਹੈ, ਸਿੱਟ ਲਗਾਤਾਰ ਉਸ ਦੇ ਉੱਪਰ ਐਕਸ਼ਨ ਕਰ ਰਹੀ ਹੈ, ਲਾਈ ਡਿਟੈਕਟਰ ਟੈਸਟ ਤੱਕ ਹੋਣ ਦੀ ਗੱਲ ਕੀਤੀ ਜਾ ਰਹੀ ਹੈ। ਛੋਟੇ ਰੈਂਕ ਤੋਂ ਵੱਡੇ ਰੈਂਕ ਤੱਕ ਦੇ ਅਫਸਰਾਂ ਦੀ ਬਲੀ ਲੈ ਲਈ ਗਈ ਹੈ, ਪਰ ਫਿਰ ਵੀ ਉਹ ਕਹਿੰਦੇ ਨੇ ਕਿ ਇਨਸਾਫ ਨਹੀਂ ਮਿਲਿਆ। ਕੀ ਇਨਸਾਫ ਚਾਹੁੰਦੇ ਨੇ ਉਹ, ਇਹ ਪਤਾ ਨਹੀਂ। ਕਿ ਉਹਨਾਂ ਦੇ ਦਿਮਾਗ 'ਚ ਹੈ ਕਿ ਸਿਰਫ ਇਸ ਬੰਦੇ ਦੇ ਉੱਪਰ ਦੋਸ਼ ਲਾਓ ਤਾਂ ਹੀ ਇਨਸਾਫ ਮਿਲੇਗਾ ਜਾਂ ਕੁਝ ਹੋਰ ਹੈ, ਇਹ ਤਾਂ ਉਹੀ ਬਿਹਤਰ ਜਾਣਦੇ। ਜੇ ਸਿੱਧੂ ਦੇ ਕੇਸ ਦੀ ਵੀ ਗੱਲ ਕਰੀਏ ਕਿ ਉਹਦੇ ਕਤਲ ਤੇ ਇਨਸਾਫ ਨਾ ਮਿਲਣ ਦੀ ਜਦੋਂ ਉਹ ਗੱਲ ਕਰਦੇ ਨੇ, ਤਾਂ ਦਰਜਨਾਂ ਬੰਦੇ ਇਸ ਕੇਸ ਦੇ ਵਿੱਚ ਫੜੇ ਜਾ ਚੁੱਕੇ ਨੇ। ਦੋ ਸ਼ੂਟਰ ਜਿਹੜੇ ਸੀ, ਉਹਨਾਂ ਦਾ ਐਨਕਾਊਂਟਰ ਹੋ ਚੁੱਕਿਆ, ਮਾਰੇ ਗਏ ਹੋਏ ਨੇ। ਪੁਲਿਸ ਵੱਲੋਂ ਚਾਰਜ ਸ਼ੀਟ ਦਾਖਲ ਕਰ ਦਿੱਤੀ ਗਈ ਹੈ, ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਹੈ, ਕਾਰਵਾਈ ਹੋ ਰਹੀ ਹੈ। ਹੋਰ ਉਹ ਕਿਸ ਤਰੀਕੇ ਦੀ ਗੱਲ ਕਹਿੰਦੇ ਨੇ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ? ਦੇਸ਼ ਵਿੱਚ ਹੋਰ ਬੜੇ ਕੇਸ ਹਨ ਜੋ ਇਸ ਤੋਂ ਲੰਮੇ ਸਮੇਂ ਤੱਕ ਚੱਲ ਰਹੇ ਨੇ, ਹਜੇ ਵੀ ਉਹਨਾਂ ਤੇ ਸੁਣਵਾਈਆਂ ਹੋ ਰਹੀਆਂ ਨੇ, ਕਾਰਵਾਈਆਂ ਹੋ ਰਹੀਆਂ ਨੇ। ਫੇਰ ਕੀ ਇਹ ਪਰਿਵਾਰ ਕੋਈ ਵੱਖਰੇ ਕਿਸਮ ਦਾ ਇਨਸਾਫ ਚਾਹੁੰਦਾ ਸੀ ਕਿ ਇਹਨਾਂ ਦਾ ਕੇਸ ਪੂਰੇ ਦੇਸ਼ ਦੇ ਲੋਕਾਂ ਨਾਲੋਂ, ਸੂਬੇ ਦੇ ਲੋਕਾਂ ਨਾਲੋਂ ਅਲੱਗ ਤਰੀਕੇ ਨਾਲ ਸੁਣਿਆ ਜਾਵੇ ਜਾਂ ਅਲੱਗ ਤਰੀਕੇ ਦਾ ਕੋਈ ਇਨਸਾਫ ਇਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਸੀ, ਜੋ ਹੁਣ ਤੱਕ ਨਹੀਂ ਮਿਲਿਆ, ਜਾਂ ਫਿਰ ਇਹ ਸਾਰਾ ਕੁਝ ਰਾਜਨੀਤੀ ਤੋਂ ਪ੍ਰੇਰਿਤ ਹੈ? ਕਿਉਂਕਿ ਬਲਕੌਰ ਸਿੰਘ ਆਪਣਾ ਇਰਾਦਾ ਪਿੱਛੇ ਜਿਹੇ ਇਹ ਜ਼ਾਹਿਰ ਕਰ ਚੁੱਕੇ ਨੇ, ਲੋਕਾਂ ਦੇ ਸਾਹਮਣੇ ਲਿਆ ਚੁੱਕੇ ਨੇ ਕਿ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ, ਪੰਜਾਬ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜਨਗੇ, ਉਹ ਇਲੈਕਸ਼ਨ ਲੜਨਗੇ, ਉਹਨਾਂ ਵੱਲੋਂ ਕਿਹਾ ਜਾ ਚੁੱਕਿਆ।
ਜਦੋਂ ਤੱਕ ਇਹ ਨਹੀਂ ਕਿਹਾ ਗਿਆ ਸੀ ਕਿ ਉਹ ਇਲੈਕਸ਼ਨ ਲੜਨਗੇ, ਉਸ ਤੋਂ ਪਹਿਲਾਂ ਵੀ ਉਹ ਜਿੱਥੇ-ਜਿੱਥੇ ਵੀ ਜ਼ਿਮਨੀ ਚੋਣ ਹੋਈ ਹੈ, ਉੱਥੇ ਜਾ ਕੇ ਉਹਨਾਂ ਵੱਲੋਂ ਪੰਜਾਬ ਦੀ ਸਰਕਾਰ ਦਾ, ਸੱਤਾ ਧਿਰ ਦਾ ਵਿਰੋਧ ਕੀਤਾ ਗਿਆ ਹੈ। ਉੱਥੇ ਜਾ ਕੇ ਪ੍ਰਦਰਸ਼ਨ ਕੀਤੇ ਗਏ ਨੇ, ਰੈਲੀਆਂ ਕੀਤੀਆਂ ਗਈਆਂ ਨੇ, ਲੋਕਾਂ ਦਾ ਇਕੱਠ ਕੀਤਾ ਗਿਆ ਹੈ, ਮਾਰਚ ਕੱਢੇ ਗਏ ਨੇ, ਸਭ ਕੁਝ ਉਹ ਕਰ ਚੁੱਕੇ ਨੇ ਜੋ ਕਿ ਸਿਆਸੀ ਤੌਰ ਤੇ ਲਾਹਾ ਲੈਣ ਦੇ ਲਈ ਕੋਈ ਬੰਦਾ ਕਰ ਸਕਦਾ ਹੈ, ਉਹਨਾਂ ਵੱਲੋਂ ਕੀਤਾ ਗਿਆ ਹੈ। ਫਿਰ ਇਹ ਹਰ ਚੀਜ਼ ਦੇ ਉੱਤੇ ਵਿਵਾਦ ਖੜ੍ਹੇ ਕਰਨਾ, ਹਰ ਚੀਜ਼ ਦੇ ਉੱਤੇ ਕੰਟਰੋਵਰਸੀ ਖੜ੍ਹੀ ਕਰਨਾ, ਕੀ ਇਹ ਕੋਈ ਸੋਚੀ ਸਮਝੀ ਰਣਨੀਤੀ ਹੈ ਤਾਂ ਕਿ ਉਹ ਇਹ ਚਾਹੁੰਦੇ ਨੇ ਕਿ ਸਿੱਧੂ ਦੀ ਜਿਹੜੀ ਸਿਆਸਤ ਦੇ ਤੌਰ ਤੇ, ਸਿਆਸੀ ਤੌਰ ਤੇ ਉਹਦਾ ਨਾਮ ਹੈ, ਉਹਨੂੰ ਜਿੰਦਾ ਰੱਖਿਆ ਜਾ ਸਕੇ, ਕਿਉਂਕਿ ਲੋਕ ਜਿਹੜੇ ਨੇ, ਖਾਸ ਕਰਕੇ ਨੌਜਵਾਨ ਸੀ, ਉਹ ਸਿੱਧੂ ਨੂੰ ਬਹੁਤ ਪਸੰਦ ਕਰਦੇ ਸੀ, ਬਹੁਤ ਫੋਲੋਅਰ ਨੇ, ਬਹੁਤ ਉਹਦਾ ਕਰੇਜ਼ ਅੱਜ ਵੀ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਹੈ। ਸੋ ਉਹ ਜਿਹੜੀ ਵੱਡੀ ਗਿਣਤੀ ਦੇ ਨੌਜਵਾਨ ਨੇ, ਉਹਨਾਂ ਦੇ ਵਿੱਚ ਉਸ ਯਾਦ ਨੂੰ ਤਾਜ਼ਾ ਰੱਖਣਾ ਚਾਹੁੰਦੇ ਨੇ, ਜਿਸ ਕਰਕੇ ਕਿ ਉਹ ਸਿਆਸੀ ਰੰਗਤ ਕਦੇ ਨਾ ਕਦੇ ਕਿਸੇ ਨਾ ਕਿਸੇ ਰੂਪ ਨੂੰ ਦਿੰਦੇ ਆਉਂਦੇ ਰਹੇ ਨੇ, ਚਾਹੇ ਉਹ ਉਹਨਾਂ ਦੇ ਦੂਸਰੇ ਬੱਚੇ ਦੇ ਜਨਮ ਤੇ ਵੀ ਹੋਵੇ, ਉਹਨਾਂ ਵੱਲੋਂ ਉਸ ਮੁੱਦੇ ਨੂੰ ਵੀ ਸਿਆਸੀ ਰੂਪ ਦੇ ਵਿੱਚ ਸਿਆਸੀ ਰੰਗਤ ਦਿੱਤੀ, ਜਦੋਂ ਕਿ ਅਜਿਹਾ ਕੁਛ ਨਹੀਂ ਸੀ। ਬਾਹਰੋਂ ਜੇ ਤੁਸੀਂ ਸੈਰੋਗੇਸੀ ਨਾਲ ਬੱਚਾ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਹੋ ਇੱਕ ਖਾਸ ਉਮਰ ਤੋਂ ਬਾਅਦ, ਤਾਂ ਕਾਨੂੰਨੀ ਲਾਅ ਜਿਹੜੇ ਨੇ, ਉਹ ਸਾਡੇ ਕਾਨੂੰਨ ਬਣੇ ਹੋਏ ਨੇ ਦੇਸ਼ ਦੇ, ਉਹਨਾਂ ਦੇ ਅੰਤਰਗਤ ਜੋ ਕਾਗਜ਼ਾਤ ਨੇ ਉਹ ਉਹਨਾਂ ਨੂੰ ਪਹਿਲਾਂ ਖੁਦ ਹੀ ਦੇਣੇ ਚਾਹੀਦੇ ਸੀ। ਕੋਈ ਵਿਵਾਦ ਉਸ 'ਤੇ ਖੜ੍ਹਾ ਨਹੀਂ ਹੋਣਾ ਚਾਹੀ ਕਰਨਾ ਚਾਹੀਦਾ ਸੀ ਅਤੇ ਜੇ ਸਰਕਾਰ ਨੇ ਉਹ ਕਾਗਜ਼ ਮੰਗ ਵੀ ਲਏ ਸੀ ਤਾਂ ਉਹ ਪੇਸ਼ ਕਰਨਾ ਉਹਨਾਂ ਦੀ ਜ਼ਿੰਮੇਵਾਰੀ ਸੀ। ਉਹਦੇ ਵਿੱਚ ਕੋਈ ਸਿਆਸੀ ਰੰਗ ਜਿਹੜੀ ਹੈ ਸਾਜ਼ਿਸ਼ ਜਾਂ ਕੋਈ ਹੋਰ ਚੀਜ਼ ਇਸ ਤਰ੍ਹਾਂ ਦੀ ਨਹੀਂ ਸੀ, ਜਿਵੇਂ ਕਿ ਉਹਨਾਂ ਵੱਲੋਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਖੈਰ, ਕਿਸੇ ਦੀ ਵੀ ਮੌਤ ਹੋਵੇ, ਜਵਾਨ ਬੱਚਾ ਹੋਵੇ ਜਾਂ ਕੋਈ ਬਜ਼ੁਰਗ ਹੋਵੇ, ਪਰਿਵਾਰ ਦਾ ਕੋਈ ਵੀ ਇਨਸਾਨ ਜਦੋਂ ਇਸ ਸੰਸਾਰ ਨੂੰ ਛੱਡ ਕੇ ਜਾਂਦਾ ਹੈ, ਉਹਦਾ ਦੁੱਖ ਉਸ ਪਰਿਵਾਰ ਨੂੰ ਕਿੰਨਾ ਹੁੰਦਾ ਹੈ, ਉਹ ਪਰਿਵਾਰ ਹੀ ਜਾਣ ਸਕਦਾ ਹੈ। ਅਸੀਂ ਉਸ 'ਤੇ ਟਿੱਪਣੀ ਨਹੀਂ ਕਰ ਸਕਦੇ, ਨਾ ਹੀ ਸਾਨੂੰ ਕਰਨ ਦਾ ਕੋਈ ਹੱਕ ਹੈ ਜਾਂ ਸਾਨੂੰ ਕਰਨੀ ਚਾਹੀਦੀ ਹੈ। ਪਰ ਜੋ ਉਹਨਾਂ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਿੱਧੂ ਦਾ ਅਕਸ ਇਸ ਤਰੀਕੇ ਨਾਲ ਦਿਖਾਇਆ ਜਾਵੇ ਕਿ ਉਹ ਬਹੁਤ ਪਾਕ ਸਾਫ਼ ਨੇਕ ਇਨਸਾਨ ਸੀ, ਉਹਦੇ ਨਾਲ ਧੱਕਾ ਹੋ ਗਿਆ, ਬਿਲਕੁਲ ਹੀ ਇੱਕ ਪਾਸੜ ਜਿਹੜੇ ਗੈਂਗਸਟਰ ਸੀ ਉਹਨਾਂ ਨੇ ਆ ਕੇ ਉਹਦਾ ਕਤਲ ਕਰ ਦਿੱਤਾ, ਕੋਈ ਵੀ ਗੱਲਬਾਤ ਨਹੀਂ ਸੀ, ਇਹ ਗੱਲ ਵੀ ਸੱਚਾਈ ਤੋਂ ਕੋਹਾਂ ਦੂਰ ਹੈ, ਇਹ ਵੀ ਸਾਰਿਆਂ ਨੂੰ ਪਤਾ। ਜੋ ਕੁਝ ਸਿੱਧੂ ਮੂਸੇਵਾਲਾ ਕਰ ਰਿਹਾ ਸੀ, ਜੋ ਸਟੇਜਾਂ ਤੇ ਥਾਪੀਆਂ ਮਾਰ-ਮਾਰ ਕੇ ਉਹ ਲੋਕਾਂ ਨੂੰ ਲਲਕਾਰ ਰਿਹਾ ਸੀ, ਉਹਨੂੰ ਕੋਈ ਤੁਸੀਂ ਪੰਜਾਬੀ ਸੱਭਿਆਚਾਰ ਦਾ ਪ੍ਰਗਟਾਵਾ ਨਹੀਂ ਕਹਿ ਸਕਦੇ। ਠੀਕ ਹੈ, ਥਾਪੀ ਮਾਰਨਾ ਖੇਡ ਵਿੱਚ, ਕਬੱਡੀ ਦੇ ਮੈਚਾਂ ਦੇ ਵਿੱਚ ਉਹ ਇੱਕ ਅਲੱਗ ਚੀਜ਼ ਹੈ, ਉੱਥੇ ਖੇਡ ਦਾ ਜਜ਼ਬਾ ਜੁੜਿਆ ਹੁੰਦਾ ਹੈ। ਭਲਵਾਨੀ 'ਚ ਜੇ ਤੁਸੀਂ ਥਾਪੀ ਮਾਰਦੇ ਹੋ, ਚੈਲੰਜ ਕਰਦੇ ਹੋ, ਉਹ ਜਾਇਜ਼ ਹੁੰਦਾ ਹੈ, ਲੇਕਿਨ ਸਟੇਜਾਂ 'ਤੇ ਖੜ੍ਹ ਕੇ, ਚੌਂਕਾਂ ਦੇ ਵਿੱਚ ਖੜ੍ਹ ਕੇ ਥਾਪੀਆਂ ਮਾਰਨਾ, ਉਸ ਨੂੰ ਕਿਸੇ ਵੀ ਪਾਸਿਓਂ ਪੰਜਾਬ ਦਾ ਸੱਭਿਆਚਾਰ ਨਹੀਂ ਕਿਹਾ ਜਾ ਸਕਦਾ। ਲੇਕਿਨ ਉਹ ਸਭ ਕੁਝ ਉਹ ਕਰ ਰਿਹਾ ਸੀ।
ਜਿਹੜੇ ਦੋ ਗੈਂਗਸਟਰਾਂ ਦੀ ਆਪਸ ਦੇ ਵਿੱਚ ਲੜਾਈ ਹੈ, ਧਿਰਾਂ ਚੁਣਨ ਦੀ ਜਿਹੜੀ ਗੱਲ ਹੈ, ਉਹ ਵੀ ਬਹੁਤ ਚਿਰ ਤੋਂ ਸਾਫ਼ ਹੈ। ਸ਼ਗਨਪ੍ਰੀਤ ਦਾ ਰੋਲ, ਵਿੱਕੀ ਮਿੱਡੂਖੇੜੇ ਦਾ ਕਤਲ, ਸਾਰਾ ਕੁਝ ਸਾਰਿਆਂ ਦੇ ਸਾਹਮਣੇ ਹੀ ਹੋਇਆ ਹੈ। ਪੁਲਿਸ ਦੀ ਉਹਦੇ ਵਿੱਚ ਇਨਵੈਸਟੀਗੇਸ਼ਨਾਂ ਉਹ ਵੀ ਸਾਰਿਆਂ ਦੇ ਸਾਹਮਣੇ ਹੀ ਆ ਚੁੱਕੀਆਂ ਨੇ। ਫਿਰ ਜਿਹੜਾ ਦੋਸ਼ ਲਾਇਆ ਜਾਂਦਾ ਹੈ ਕਿ ਮੌਜੂਦਾ ਸਰਕਾਰ ਨੇ ਉਹਦੀ ਸਿਕਿਉਰਿਟੀ ਵਾਪਸ ਲੈ ਲਈ ਸੀ, ਇਸ ਕਰਕੇ ਇਹ ਕਤਲ ਹੋਇਆ, ਨਹੀਂ ਇਹ ਕਤਲ ਨਹੀਂ ਹੁੰਦਾ ਸੀ, ਉਹਦੇ ਉੱਤੇ ਵੀ ਸਵਾਲੀਆ ਨਿਸ਼ਾਨ ਖੜ੍ਹੇ ਹੁੰਦੇ ਨੇ, ਕਿਉਂਕਿ ਚਾਹੇ ਇਸ ਡਾਕੂਮੈਂਟਰੀ ਵਿੱਚ ਹੀ ਕਿਹਾ ਗਿਆ ਹੈ, ਦੁਬਾਰਾ ਕਿਹਾ ਗਿਆ ਹੈ, ਪਹਿਲਾਂ ਵੀ ਸਾਰਿਆਂ ਨੂੰ ਪਤਾ ਸੀ। ਗੁਰਮੀਤ ਸਿੰਘ ਚੌਹਾਨ ਜੋ ਪੰਜਾਬ ਪੁਲਿਸ ਦੇ ਅਫਸਰ ਨੇ, ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਸਿੱਧੂ ਦਾ ਇੱਕ ਸੈੱਟ ਰੂਟੀਨ ਬਣਿਆ ਹੋਇਆ ਸੀ, ਉਹ ਬਹੁਤ ਦੇਰ ਨਾਲ ਉੱਠਦਾ ਸੀ ਤੇ ਉੱਠਣ ਤੋਂ ਬਾਅਦ ਫਿਰ ਉਹ ਸ਼ਾਮ ਨੂੰ ਸਾਢੇ ਚਾਰ ਪੰਜ ਵਜੇ ਇੱਕ ਗੇੜੀ ਮਾਰਨ ਦੇ ਲਈ ਨਿਕਲਦਾ ਸੀ ਆਪਣੇ ਦੋਸਤਾਂ ਦੇ ਨਾਲ, ਚਾਹੇ ਉਹ ਮਾਨਸਾ ਜਾ ਕੇ ਦੁਕਾਨ 'ਤੇ ਜੂਸ ਪੀ ਕੇ ਆਉਣਾ ਹੀ ਕਿਉਂ ਨਾ ਹੋਵੇ। ਇੱਕ ਉਹਦਾ ਪੈਟਰਨ ਬਣਿਆ ਹੋਇਆ ਸੀ ਜਿਹੜਾ ਸਾਰਿਆਂ ਨੂੰ ਪਤਾ ਸੀ ਕਿ ਇਹ ਉਹਦਾ ਰੂਟੀਨ ਹੈ, ਉਸ ਰੂਟੀਨ 'ਚ ਉਹਨੇ ਇਹ ਕੰਮ ਕਰਨਾ ਹੀ ਕਰਨਾ। ਜੇ ਉਸ ਨੂੰ ਇਹ ਲੱਗ ਰਿਹਾ ਹੁੰਦਾ ਕਿ ਮੇਰੇ 'ਤੇ ਇੰਨਾ ਵੱਡਾ ਖਤਰਾ ਹੈ ਕਿ ਮੇਰੇ 'ਤੇ ਹਮਲਾ ਹੋ ਸਕਦਾ ਹੈ, ਫਿਰ ਜਿਹੜੀ ਘਰੇ ਬੁਲਟ ਪ੍ਰੂਫ ਗੱਡੀ ਖੜ੍ਹੀ ਸੀ ਉਹ ਉਹਦੀ ਵਰਤੋਂ ਕਿਉਂ ਨਹੀਂ ਕੀਤੀ ਗਈ? ਚਾਹੇ ਦੋ ਸਿਕਿਉਰਿਟੀ ਗਾਰਡ ਹੀ ਪੰਜਾਬ ਪੁਲਿਸ ਵੱਲੋਂ ਦਿੱਤੇ ਗਏ ਸੀ, ਉਹਨਾਂ ਨੂੰ ਵੀ ਨਾਲ ਨਹੀਂ ਲੈ ਕੇ ਜਾਇਆ ਗਿਆ, ਉਹਨਾਂ ਨੂੰ ਘਰੇ ਹੀ ਛੱਡ ਦਿੱਤਾ ਗਿਆ। ਸੋ ਉਹ ਸਾਰੇ ਸਵਾਲ ਚੱਕਣੇ ਵੀ ਬਹੁਤ ਹੱਦ ਤੱਕ ਕਿਸੇ ਨਾ ਕਿਸੇ ਹੱਦ ਤੱਕ ਸਿਆਸੀ ਲਾਹਾ ਲੈਣ ਦੇ ਜਾਂ ਸਿਆਸਤ ਤੋਂ ਪ੍ਰੇਰਿਤ ਹੀ ਦੱਸੇ ਜਾ ਸਕਦੇ ਨੇ। ਸੋ ਸਿਆਸਤ ਕਰਨੀ ਉਹਨਾਂ ਦਾ ਹੱਕ ਹੈ, ਚੋਣਾਂ ਲੜਨੀਆਂ ਉਹਨਾਂ ਦਾ ਹੱਕ ਹੈ, ਕਿਸੇ ਨਾ ਕਿਸੇ 'ਤੇ ਵੀ ਦੋਸ਼ ਲਾਉਣੇ ਉਹ ਵੀ ਉਹਨਾਂ ਦਾ ਹੱਕ ਆਪਾਂ ਮੰਨ ਸਕਦੇ ਹਾਂ, ਕਿਉਂਕਿ ਸਿਆਸਤ ਦੇ ਵਿੱਚ ਇਹ ਗੱਲਾਂ ਆਮ ਤੌਰ 'ਤੇ ਦੇਖੀਆਂ ਜਾਂਦੀਆਂ ਰਹੀਆਂ ਨੇ। ਉੱਥੇ bbc ਵੱਲੋਂ ਵੀ ਇਸ ਡਾਕੂਮੈਂਟਰੀ ਦੇ ਵਿੱਚ ਕੁਛ ਵੀ ਅਜਿਹਾ ਨਾ ਪੇਸ਼ ਕਰਨਾ ਤੇ ਇਸ ਵਿਵਾਦ ਦੇ ਵਿੱਚ ਖੈਰ ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਸ਼ਾਮਲ ਹੋਏ ਨੇ, ਪਰ ਉਹਦੇ ਵਿੱਚ ਵੀ ਕੁਛ ਇਹੋ ਜਿਹਾ ਇਨਵੈਸਟੀਗੇਟਿਵ ਜਰਨਲਿਜ਼ਮ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਹੀ ਕੋਈ ਲੀਹ ਤੋਂ ਹਟ ਕੇ ਉਹ ਕੋਈ ਤੱਥ ਕੱਢ ਕੇ ਲੈ ਕੇ ਆਏ ਹੋਣ, ਅਜਿਹਾ ਵੀ ਕੁਛ ਨਾ ਹੈ। ਬੜੀ ਆਮ ਜਿਹੀ ਇੱਕ ਸਧਾਰਨ ਜਿਹੀ ਡਾਕੂਮੈਂਟਰੀ ਹੈ ਜਿਹਦੇ ਵਿੱਚ ਉਹ ਸਭ ਕੁਛ ਹੈ ਜੋ ਪਹਿਲਾਂ ਹੀ ਸਾਰੀ ਦੁਨੀਆ ਨੂੰ ਪਤਾ ਹੈ, ਜੋ ਦੁਨੀਆ ਦੇ ਸਾਹਮਣੇ ਪਹਿਲਾਂ ਹੀ ਸਾਰੇ ਲੋਕ ਰੱਖ ਚੁੱਕੇ ਨੇ, ਚਾਹੇ ਉਹ ਹੋਰ ਪੱਤਰਕਾਰ ਹੋਣ ਜਾਂ ਫਿਰ ਗੋਲਡੀ ਬਰਾੜ ਵੱਲੋਂ ਵੀ ਇੰਟਰਵਿਊਆਂ ਪਹਿਲਾਂ ਵੀ ਦਿੱਤੀਆਂ ਗਈਆਂ ਨੇ ਜਿਹਦੇ ਵਿੱਚ ਇਹ ਸਾਰੀਆਂ ਗੱਲਾਂ ਉਹ ਕਹਿ ਚੁੱਕਿਆ ਹੈ, ਕੁਛ ਵੀ ਨਵਾਂ ਨਹੀਂ ਹੈ। ਫਿਰ ਇਹ ਵਿਵਾਦ ਕਿਸ ਗੱਲ ਦਾ? ਕੀ ਵਿਵਾਦ ਸਿਰਫ ਪੋਲੀਟੀਕਲੀ ਰੈਲੇਵੈਂਟ ਰਹਿਣ ਦਾ ਹੀ ਇੱਕ ਤਰੀਕਾ ਹੈ ਕਿ ਹਰ ਤਰੀਕੇ ਨਾਲ ਸੁਰਖੀਆਂ ਜਿਵੇਂ ਵੀ ਬਟੋਰੀਆਂ ਜਾ ਸਕਦੀਆਂ ਨੇ ਉਹ ਸੁਰਖੀਆਂ ਬਟੋਰੋ, ਤਾਂ ਕਿ ਸੁਰਖੀਆਂ ਦੇ ਵਿੱਚ ਬਣੇ ਰਹਾਂਗੇ ਤਾਂ ਇਹ ਮੁੱਦਾ ਜਿਉਂਦਾ ਰਹੂਗਾ, ਮੁੱਦਾ ਜਿਉਂਦਾ ਰਹੂਗਾ ਤਾਂ ਲੋਕ ਜਿਹੜੇ ਭਾਵਨਾਤਮਕ ਤੌਰ 'ਤੇ ਸਿੱਧੂ ਨਾਲ ਜੁੜੇ ਹੋਏ ਨੇ ਤੇ ਉਹ ਇਸ ਮੁੱਦੇ ਦੇ ਨਾਲ ਜੁੜੇ ਰਹਿਣਗੇ ਤੇ ਉਹਨਾਂ ਦੀ ਸਪੋਰਟ ਜਿਹੜੀ ਹੈ ਉਹ ਇਸ ਪਰਿਵਾਰ ਨੂੰ ਮਿਲਦੀ ਰਹੇਗੀ। ਸ਼ਾਇਦ ਇਹੀ ਇੱਕ ਮੰਤਵ ਹੁਣ ਬਚਿਆ ਹੈ ਜਿਹੜਾ ਲੱਗਦਾ ਹੈ ਕਿ ਇਸ ਵਿਵਾਦ ਦੇ ਪਿੱਛੇ ਹੈ, ਵਰਨਾ ਇਸ ਵਿਵਾਦ, ਚਲੋ ਡਾਕੂਮੈਂਟਰੀ ਜਾਰੀ ਹੋਣ ਤੋਂ ਪਹਿਲਾਂ ਤਾਂ ਸ਼ੰਕੇ ਹੋ ਸਕਦੇ ਨੇ ਕਿਸੇ ਦੇ ਮਨ ਦੇ ਵਿੱਚ, ਪਰ ਜਾਰੀ ਹੋਣ ਤੋਂ ਬਾਅਦ ਹੁਣ ਜਦੋਂ ਪਤਾ ਹੈ ਕਿ ਉਹਦੇ ਵਿੱਚ ਕੁਛ ਵੀ ਅਜਿਹੀ ਗੱਲ ਨਹੀਂ ਕਹੀ ਗਈ ਹੈ ਜਿਹੜੀ ਪਹਿਲਾਂ ਪਬਲਿਕ ਡੋਮੇਨ 'ਚ ਨਾ ਹੋਵੇ। ਫਿਰ ਇਹ ਕੇਸਾਂ ਨੂੰ ਜਾਰੀ ਰੱਖ ਕੇ, ਫਿਰ ਇਹ ਅਦਾਲਤਾਂ ਦੇ ਵਿੱਚ ਕੇਸ ਕਰਕੇ, ਬਾਰ-ਬਾਰ ਮੀਡੀਆ ਦੇ ਵਿੱਚ ਇੰਟਰਵਿਊਆਂ ਦੇ ਕੇ, ਬਿਆਨ ਦੇ ਕੇ ਕੀ ਲਾਹਾ ਖੱਟਿਆ ਜਾ ਰਿਹਾ ਹੈ ਜਾਂ ਉਹ ਲਾਹਾ ਕਿਸ ਨੂੰ ਮਿਲ ਰਿਹਾ ਹੈ, ਇਹ ਤਾਂ ਸਾਰਿਆਂ ਦੇ ਸਾਹਮਣੇ ਹੈ। ਸਾਰੇ ਹੀ ਇਸ ਚੀਜ਼ ਨੂੰ ਦੇਖ ਸਮਝਦੇ ਨੇ, ਸਮਝ ਸਕਦੇ ਨੇ ਔਰ ਇਸ ਗੱਲ ਤੋਂ ਭਲੀ ਭਾਂਤ ਵਾਕਿਫ ਨੇ ਕਿ ਕੀ ਹੋ ਰਿਹਾ ਹੈ ਜਾਂ ਕੀ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ। ਖੈਰ, ਉਮੀਦ ਕਰਦੇ ਹਾਂ ਕਿ ਲੋਕ ਸਮਝ ਤੋਂ ਕੰਮ ਲੈਣਗੇ। ਜਿੱਥੇ ਕਿਤੇ ਕੋਈ ਵਿਵਾਦ ਨਹੀਂ ਹੁੰਦਾ ਹੈ, ਉੱਥੇ ਵਿਵਾਦ ਪੈਦਾ ਕਰਨ ਦੀ ਕੋਸ਼ਿਸ਼ ਨੂੰ ਉਹ ਸਫਲ ਨਹੀਂ ਹੋਣ ਦੇਣਗੇ। ਇਸੇ ਆਸ ਦੇ ਨਾਲ, ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।